ਕੋਈ ਵੀ ਟਕਰਾਓ ਹੈ, ਅਲਟੀਮੇਟਲੀ ਉਹਦਾ ਕੋਈ ਨਾ ਕੋਈ ਸਿੱਟਾ, ਕੋਈ ਨਾ ਕੋਈ ਨਤੀਜਾ ਤਾਂ ਨਿਕਲਦਾ ਹੀ ਹੈ। ਜੇ ਜ਼ਿਆਦਾ ਵਿਰੋਧ ਹੋਵੇ, ਉਸ ਪਾਲਿਸੀ ਨੂੰ ਵਾਪਸ ਵੀ ਲਿਆ ਜਾਂਦਾ ਹੈ। ਦੂਸਰੀ ਗੱਲ, ਤੁਸੀਂ ਸਾਰਿਆਂ ਨੇ ਦੇਖਿਆ ਹੋਣਾ ਕਿ ਆਪਾਂ ਗੱਲ ਕਰਦੇ ਹਾਂ ਕਿ ਲੰਮੇ ਸਮੇਂ ਤੱਕ ਨੇਤਾ ਜਦੋਂ ਖੜ੍ਹੇ ਰਹਿਣ ਤਾਂ ਉਹ ਉਹਨਾਂ ਗੱਲਾਂ ਦਾ ਹੀ ਕੀ ਵਿਰੋਧ ਕਰਨ ਲੱਗ ਜਾਂਦੇ ਆ। ਇਹ ਬਿਲਕੁਲ ਠੀਕ ਹੈ, ਨਾ ਸਿਰਫ ਵਿਰੋਧ ਕਰਨ ਲੱਗ ਜਾਂਦੇ ਆ, ਪਰ ਕਈ ਰਾਜਨੀਤਿਕ ਪਾਰਟੀਆਂ ਦੇ ਵਿੱਚ ਨੇਤਾ ਆਪਾਂ ਜਾਣਦੇ ਹਾਂ, ਉਹ ਲਗਾਤਾਰ ਵਿਰੋਧੀ ਸੁਰ ਰੱਖਦੇ ਹੋਏ ਵੀ ਇਕੱਠੇ ਰਹੀ ਜਾਂਦੇ ਆ। ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਹੋਣਾ, ਜਦੋਂ ਲੁਧਿਆਣਾ ਦੀ ਇਲੈਕਸ਼ਨ ਹੋਈ, ਕਾਂਗਰਸ ਪਾਰਟੀ ਨੇ ਕੁਝ ਵਰਕਰਾਂ ਨੂੰ ਆਪਣੇ ਨਾਲ ਰਲਾਇਆ। ਉਹਨਾਂ ਤੇ ਜਿਸ ਕਿਸਮ ਦਾ ਵਿਰੋਧ ਹੋਇਆ, ਜਿਸ ਕਿਸਮ ਦੀ ਪੱਖਬਾਜ਼ੀ ਸਾਹਮਣੇ ਆਈ, ਉਹ ਸਾਡੇ ਸਾਰਿਆਂ ਦੇ ਸਾਹਮਣੇ ਹੈ। ਮੈਨੂੰ ਇਹ ਲੱਗਦਾ ਹੈ, ਅਸੀਂ ਜੇ ਸਾਡੇ ਪੰਜਾਬ ਦੇ ਮੰਤਰੀ ਬਿੱਟੂ ਜੀ ਬਾਰੇ ਗੱਲ ਕਰੀਏ ਤਾਂ ਜਦੋਂ ਉਹ ਕਾਂਗਰਸ ਦੇ ਵਿੱਚ ਸੀ, ਉਹਨਾਂ ਦੇ ਉਦੋਂ ਦੇ ਬਿਆਨ ਸੁਣ ਲਓ। ਜਦੋਂ ਉਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਗਏ ਤਾਂ ਉਸ ਸਮੇਂ ਉਹਨਾਂ ਦੇ ਜਿਹੜੇ ਸੁਰ ਹੈ ਉਹ ਬਿਲਕੁਲ ਵੱਖਰੀ ਕਿਸਮ ਦੇ ਸੀ। ਮੈਨੂੰ ਲੱਗਦਾ ਕਿ ਰਾਜਨੀਤੀ ਹੈ ਜਿਹੜੀ, ਉਹ ਸਮੇਂ ਤੇ ਹਾਲਾਤ ਅਨੁਸਾਰ ਬਦਲਦੀ ਵੀ ਹੈ ਤੇ ਹਾਲਾਤ ਦੇ ਅਨੁਸਾਰ ਚੱਲਦੀ ਵੀ ਹੈ। ਉਸ ਦੇ ਵਿੱਚ ਕੋਈ ਵੀ ਚੀਜ਼ ਨਾ ਤਾਂ ਆਪਾਂ ਕਹਿ ਦਈਏ ਕਿ ਬਿਲਕੁਲ ਪੱਕੀ ਹੁੰਦੀ ਹੈ ਤੇ ਨਾ ਹੀ ਪੱਕੀ ਰੱਖ ਕੇ ਕਿਸੇ ਚੀਜ਼ ਨੂੰ ਅੱਗੇ ਵਧਿਆ ਜਾਂ ਅੱਗੇ ਚੱਲਿਆ ਜਾ ਸਕਦਾ ਹੈ। ਅਸੀਂ ਸਾਰੇ ਜਾਣਦੇ ਹਾਂ ਬਿਹਾਰ ਦੇ ਮੁੱਖ ਮੰਤਰੀ ਸ੍ਰੀ ਨਤੀਸ਼ ਕੁਮਾਰ ਬਾਰੇ। ਸ੍ਰੀ ਨਤੀਸ਼ ਕੁਮਾਰ ਬਾਰੇ ਉਦੋਂ ਹੀ ਪਤਾ ਲੱਗਦਾ ਜਦੋਂ ਕਦੇ ਉਹ ਲਾਲੂ ਪ੍ਰਸਾਦ ਯਾਦਵ ਹੁਣਾਂ ਦੇ ਗਰੁੱਪ ਨੂੰ ਜੱਫੀ ਪਾ ਲੈਂਦੇ ਆ ਤੇ ਫਿਰ ਉਦੋਂ ਹੀ ਪਤਾ ਲੱਗਦਾ ਜਦੋਂ ਚਾਚੇ ਭਤੀਜੇ ਦੀ ਲੜਾਈ ਹੋ ਕੇ ਦੋਨੇ ਅੱਡ-ਅੱਡ ਹੋ ਜਾਂਦੇ ਆ। ਅੱਜ ਉਹ ਭਾਰਤੀ ਜਨਤਾ ਪਾਰਟੀ ਦੇ ਨਾਲ ਹੈ। ਚੋਣਾਂ ਤੋਂ ਬਾਅਦ ਜੇ ਉਹਨਾਂ ਨੂੰ ਨਾ ਸੂਟ ਕੀਤਾ, ਪਤਾ ਨਹੀਂ ਕਦੋਂ ਛੜੱਪਾ ਮਾਰ ਕੇ ਉਹ ਦੂਸਰੇ ਪਾਸੇ ਚਲੇ ਜਾਣ। ਇਸੇ ਕਰਕੇ ਬਹੁਤੇ ਲੋਕ ਉਹਨਾਂ ਨੂੰ ਮੌਸਮ ਵਿਗਿਆਨੀ ਕਹਿੰਦੇ ਆ। ਕੱਲੀ ਇਹ ਉਹਨਾਂ ਬਾਰੇ ਗੱਲ ਨਹੀਂ, ਸਾਰੇ ਨੇਤਾਵਾਂ ਬਾਰੇ ਹੈ। ਸਾਰੇ ਨੇਤਾ ਜਿਹੜੇ ਮੌਸਮ ਵਿਗਿਆਨੀ ਹੁੰਦੇ ਆ। ਜਦੋਂ ਹੁਣ ਆਉਣ ਵਾਲੀਆਂ ਚੋਣਾਂ ਆਉਣਗੀਆਂ ਤਾਂ ਤੁਹਾਨੂੰ ਪਤਾ ਲੱਗੂਗਾ ਕਿ ਕਿਵੇਂ ਸਾਰੇ ਦੇ ਸਾਰੇ ਨੇਤਾ ਜਿਹੜੇ ਹੈਗੇ ਆ, ਉਹ ਰਾਜਸੀ ਪੈਂਤੜੇਬਾਜ਼ੀ ਨੂੰ ਦੇਖ ਕੇ, ਰਾਜਸੀ ਭਵਿੱਖ ਨੂੰ ਦੇਖ ਕੇ ਆਪਣੇ ਪਾਲੇ ਬਦਲਦੇ ਆ। ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਿੰਨੇ ਵੀ ਨੇਤਾ ਅੱਜ ਸਾਡੇ ਸੱਤਾ ਦੇ ਵਿੱਚ ਹੈ, ਐਮਐਲਏ ਬਣੇ ਹੋਏ ਹੈ, ਉਹਨਾਂ ਦੇ ਵਿੱਚੋਂ ਕਿਹੜੇ-ਕਿਹੜੇ ਵਿਅਕਤੀ ਕਦੋਂ-ਕਦੋਂ ਕਿਹੜੀ ਪਾਰਟੀ ਦੇ ਵਿੱਚੋਂ ਆਏ ਹੈ ਤੇ ਫਿਰ ਉਹ ਕਿੱਥੇ-ਕਿੱਥੇ ਗਏ ਹੈ। ਪੰਜਾਬ ਦੇ ਸਭ ਤੋਂ ਤੇਜ਼ ਤਰਾਰ ਮੰਨੇ ਜਾਣ ਵਾਲੇ ਸਪੋਕਸ ਪਰਸਨ ਸਰਦਾਰ ਨਵਜੋਤ ਸਿੱਧੂ, ਉਹਨਾਂ ਬਾਰੇ ਅਸੀਂ ਜਾਣਦੇ ਹਾਂ ਕਿ ਕਦੇ ਉਹ ਭਾਰਤੀ ਜਨਤਾ ਪਾਰਟੀ ਦੀ ਬੱਲੇ-ਬੱਲੇ ਕਰਕੇ ਤੂਤੀ ਵਜਾ ਦਿੰਦੇ ਆ ਤੇ ਫਿਰ ਨਾਲ ਦੀ ਨਾਲ ਹੀ ਉਹ ਕਾਂਗਰਸ ਦੀ ਤੂਤੀ ਵੀ ਓਨੇ ਹੀ ਜੋਸ਼ੋ ਖਰੋਸ਼ ਨਾਲ ਵਜਾ ਦਿੰਦੇ ਆ। ਇਸ ਕਰਕੇ ਮੈਨੂੰ ਇਹ ਲੱਗਦਾ ਹੈ ਕਿ ਰਾਜਨੀਤਿਕ ਲੋਕਾਂ ਬਾਰੇ ਆਪਾਂ ਬਿਲਕੁਲ ਵੀ ਇਹ ਪ੍ਰੈਡਿਕਟ ਨਹੀਂ ਕਰ ਸਕਦੇ ਜਾਂ ਆਖ ਨਹੀਂ ਸਕਦੇ ਕਿ ਉਹ ਇੱਕ ਧਿਰ ਦੇ ਬਣ ਕੇ ਰਹਿਣਗੇ ਜਾਂ ਬਦਲਣ ਵੇਲੇ ਉਹਨਾਂ ਨੂੰ ਕੋਈ ਸਮਾਂ ਲੱਗੂਗਾ। ਉਹਨਾਂ ਨੇ ਤਾਂ ਇੱਕੋ ਹੀ ਗੱਲ ਕਹਿਣੀ ਹੁੰਦੀ ਹੈ ਕਿ ਸਾਡੇ ਹਾਈ ਕਮਾਂਡ ਦੇ ਆਦੇਸ਼ ਸੀ ਜਾਂ।